ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਵੀਰੇ, ਅੱਜ ਆਪਾਂ ਆਏ ਸੀਗੇ ਨੂਰ ਮਹਿਲ ਬਲਦੇਵ ਸਿੰਘ ਐਂਡ ਕੰਪਨੀ ਵਾਲਿਆਂ ਦੇ, ਤੇ ਆਪਣੀ ਟਰਾਲੀ ਦੇ ਨਾ ਜੈਕਲ ਜਦੋਂ ਆਪਾਂ ਇਹ ਬਣਵਾਈ ਸੀ, ਉਦੋਂ ਵੀਰੇ ਉਹਨਾਂ ਨੇ ਆਪਾਂ ਨੂੰ 3 ਦਿਨ ਦੇ, 2 ਦਿਨ 'ਚ ਹੀ ਟਰਾਲੀ ਦੇਤੀ ਸੀ। ਤੇ ਉਦੋਂ ਨਾ ਇਹਦੇ ਜੈਕ ਦੂਜੇ ਲੱਗੇ, ਉਹ ਇਹ ਤਿੰਨ ਜੈਕਾਂ ਵਾਲੀ ਬਣਾਈ ਸੀ ਟਰਾਲੀ, ਤੇ ਫਿਰ ਇਹਨਾਂ ਨੇ ਆਪਾਂ ਨੂੰ ਦੋ ਜੈਕ ਲਾ ਕੇ ਦੇ ਦਿੱਤੇ ਸੀ, ਪਰ ਪ੍ਰੋਬਲਮ ਬਹੁਤ ਕਰਦੀ ਸੀ ਟਰਾਲੀ। ਚੱਕੀ ਵੀ ਪ੍ਰੋਬਲਮ ਬਹੁਤ ਦਿੰਦੀ ਸੀ ਟਰਾਲੀ, ਹੈ ਨਾ, ਕਿ ਬਾਡੀ ਨਾ ਜੈਕ ਦੇ ਉੱਤੇ ਖੜ੍ਹ ਜਾਂਦੀ ਸੀਗੀ ਤੇ ਉਹਦੇ ਚੱਕਰ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ ਟਰਾਲੀ ਚੱਕਣ ਦੇ ਵਿੱਚ, ਤੇ ਵਧੀਆ ਨਹੀਂ ਸੀ ਆਉਂਦਾ ਕੰਮ ਨਾ। ਤੇ ਫਿਰ ਵੀਰੇ ਉਹਨਾਂ ਨਾਲ ਉਦੋਂ ਦੀ ਗੱਲ ਹੋਈ ਹੋਈ ਸੀਗੀ, ਵੀਰੇ ਹੋਣੀ ਕਹਿੰਦੇ ਸੀ ਵੀ ਤੁਹਾਡੇ ਜੈਕ ਆਪਾਂ ਵੀ ਕੋਈ ਗੱਲ ਨਹੀਂ, ਤੁਸੀਂ ਲੈ ਆਇਓ, ਆਪਾਂ ਹੱਲ ਕਰ ਦਾਂਗੇ ਇਹਦਾ ਜੋ ਵੀ ਹੋਇਆ। ਤੇ ਵੀਰੇ ਉਹਨਾਂ ਨੇ ਫਿਰ ਹੁਣ ਆਪਣਾ ਨਾ ਜੈਕ ਉਹ ਦੋਨੇ ਲਾਹ ਤੇ, ਤੇ ਆਹ ਆਪਣਾ ਵੱਡਾ ਜੈਕ, ਇੱਕ ਹੈਵੀ ਜੈਕ ਲਾਤਾ। ਉਹ ਵੀਰਾ ਕਹਿੰਦਾ ਸਿੰਗਲ ਜੈਕ ਹੀ ਚੱਲੀ ਜਾਊਗੀ, ਤੇ ਹੁਣ ਸਿੰਗਲ ਹੀ ਕਰਤਾ। ਅੱਗੇ ਨਾ ਉਹ ਗਾਡਰੀ ਜੈਕਾਂ ਦੇ ਉੱਤੇ ਟਿਕ ਜਾਂਦੀ ਸੀ, ਕਿਉਂਕਿ ਤਿੰਨ ਜੈਕਾਂ ਵਾਲੀ ਬਣਾਈ ਹੋਈ ਸੀ ਅੱਗੇ। ਤੇ ਹੁਣ ਤਾਂ ਚੱਕ ਤਾਂ ਬਥੇਰੀ ਹੁੰਦੀ ਆ। ਕਿੱਥੇ ਵੱਜਦੀ ਆ? ਅੱਗੇ ਕਰ ਦੇ। ਨਹੀਂ, ਲੌਕ ਲੱਗਦਾ ਨਹੀਂ ਇਹਦਾ ਦੂਜੇ ਟਰੈਕਟਰ ਵਾਂਗੂ ਆਪਣੇ ਨੂੰ। ਅੱਜ ਆਏ ਸੀ ਪਲਾਹੇ ਵੀਰੇ ਕੋਲੇ ਗੇੜਾ ਮਾਰਨ, ਟਰਾਲੀਆਂ ਦੇਖਣ। ਹੈਲੋ, ਵੀਰੇ ਨਾਲ ਡੀਲ ਚੱਲਦੀ ਆ, ਦੇਖਦੇ ਆ ਜੇ ਕੋਈ ਡੀਲ ਇੱਕ ਪੂਰੀ ਹੋ ਜਾਵੇ ਤਾਂ ਫੇਰ ਤਾਂ ਬਾਹਲਾ ਵਧੀਆ ਕੰਮ ਆ, ਜੇ ਡੀਲ ਪੂਰੀ ਹੋ ਜਾਵੇ ਆਪਣੀ। ਮਨਾਉਣ ਲੱਗੇ ਆ ਵੀਰੇ ਨੂੰ, ਡੰਡ ਦੇਣਾ, ਟਰਾਲੀਆਂ ਲੇਟ ਕਰੀਆਂ ਜਿਹੜੀਆਂ ਅੱਗੇ ਦੇਣੀਆਂ ਸੀ। ਹਾਂਜੀ ਵੀਰੇ, ਇੱਕ ਨਾ ਸਾਰੇ ਵੀਰਾਂ ਨਾਲ ਇਹ ਗੱਲ ਕਰਨੀ ਸੀ। ਕੱਲ੍ਹ ਨਾ ਮੈਂ ਜਦੋਂ ਆਪਣੇ ਪ੍ਰੀਤ ਕੰਬਾਈਨ ਵਾਲਿਆਂ ਦੇ ਪਟਿਆਲੇ ਗਿਆ ਨਾ, ਸੱਚ ਨਾਭੇ ਗਿਆ ਨਾ, ਯਾਰ ਵੀਰੇ ਸੱਚੀ ਕਹਿੰਦਾ, ਤੁਹਾਡੀ ਦਿਲੋਂ ਇੰਨਾ ਕੁ ਧੰਨਵਾਦ ਨਾ ਸਾਰੇ ਵੀਰਾਂ ਦਾ ਕਿ ਜਿਹੜੇ ਯਾਰ ਵੀਰੇ ਤੁਸੀਂ ਇੰਨਾ ਪਿਆਰ ਦਿੰਦੇ ਹੋ। ਸੱਚੀ ਕਹਿੰਦਾ ਵੀਰੇ, ਦਿਲੋਂ ਸਲੂਟ ਆ। ਇੰਨੀ ਆਪਣੀ ਔਕਾਤ ਹੈ ਨਹੀਂ ਸੀ ਮੇਰੀ ਕਿ ਜਿੰਨਾ ਤੁਸੀਂ ਪਿਆਰ ਦਿੱਤਾ ਹਨਾ, ਕਿ ਜਿੱਥੇ ਵੀ ਜਾਂਦੇ ਆ ਵੀਰੇ ਯਾਰ ਐਨ ਹੱਸ ਦਿਲ ਖੋਲ੍ਹ ਕੇ ਮਿਲਦੇ ਆ। ਇਉਂ ਮਿਲਦੇ ਆ ਕਿ ਜਿਵੇਂ ਹਾਂ ਮੈਂ ਉਹਨਾਂ ਦੇ ਬਹੁਤ ਟਾਈਮ ਤੋਂ ਜਾਣਦੇ ਹੁੰਦੇ ਆ ਜਾਂ ਇਦਾਂ ਨਾਰਮਲ ਹਨਾ, ਵੀ ਹਰੇਕ ਵੀਰ ਇਹੀ ਕਹਿੰਦਾ ਵੀਰੇ ਯਾਰ ਵੀ ਤੁਹਾਡਾ ਚਲੋ ਵੀ ਹਾਂ ਵੀ ਸਾਨੂੰ ਤੁਹਾਡੀ ਵਧੀਆ ਲੱਗਦੀ ਆ ਗੱਲਾਂ ਕਰਨੀਆਂ ਨਾ, ਇਦਾਂ ਸਾਰੀਆਂ ਗੱਲਾਂ। ਤੇ ਕੱਲ ਕਈ ਵੀਰਾਂ ਨੇ ਤਾਂ ਮੈਨੂੰ ਰਾਹ 'ਚ ਵੀ ਰੋਕਿਆ, ਟਰੈਕਟਰ ਤੋਂ ਪਛਾਣ ਲੈਂਦੇ ਸੀ ਜਾਂ ਊਂ ਪਛਾਣ ਲਿਆ ਨਾ। ਤੇ ਪਹਿਲਾਂ ਜਾਂਦੇ ਹੋਏ ਨੇ ਰੋਕਿਆ, ਫਿਰ ਆਉਂਦੇ ਹੋਏ ਵੀ ਤਿੰਨ ਚਾਰ ਜਗ੍ਹਾ ਰੁਕਿਆ ਮੈਂ, ਆਉਂਦੇ ਹੋਏ ਵੀ, ਜਾਂਦੇ ਹੋਏ ਵੀ ਤਿੰਨ ਚਾਰ ਜਗ੍ਹਾ ਰੁਕਿਆ। ਦੋ ਤਾਂ ਪੁਲਿਸ ਵਾਲੇ ਵੀਰਾਂ ਨੇ ਰੋਕਿਆ, ਇੱਕ ਪੁਲਿਸ ਵਾਲੇ ਵੀਰ ਨੇ ਤਾਂ ਟਰੈਕਟਰ ਦੇਖਣ ਲਈ ਰੁਕਿਆ ਤੇ ਇੱਕ ਆਪਣੀ ਉਮਰ ਦਾ ਸੀਗਾ, ਉਹ ਕਹਿੰਦਾ ਵੀਰੇ ਤੇਰੇ ਮੈਂ ਵੀਡੀਓ ਦੇਖਦਾ ਹੁੰਦਾ ਵੀ ਬੜੀ ਵਧੀਆ ਲੱਗਦੀ ਹੈ ਨਾ। ਤੇ ਅੱਜ ਇੱਥੇ ਆਏ ਆ ਮਿਲ ਗਏ, ਇੱਥੇ ਵੀ ਵੀਰ ਮਿਲੇ, ਬਹੁਤ ਵੀਰ ਮਿਲੇ ਹਨਾ। ਕਿ ਵੀਰੇ ਸੱਚੀ ਕਹਿਣਾ ਦਿਲੋਂ ਧੰਨਵਾਦ ਸਾਰੇ ਵੀਰਾਂ ਦਾ, ਵੀ ਜਿੰਨੇ ਕੁ ਵੀ ਮੇਰੇ ਨਾਲ ਵੀਰੇ ਜੁੜੇ ਆ, ਵੀ ਦਿਲੋਂ ਧੰਨਵਾਦ ਵੀਰੇ ਸਾਰੇ ਵੀਰਾਂ ਦਾ। ਕਿ ਐਡੇ ਜੋਗੇ ਆਪਾਂ ਹੈ ਨਹੀਂ ਸੀਗੇ, ਨਾ ਹੈਗੇ ਆ ਆਪਣੇ ਤੋਂ ਕੋਈ, ਆਪਣੇ ਕੋਲੇ ਪੱਲੇ ਤਾਂ ਕੱਖ ਨਹੀਂ ਹੈਗਾ ਆਪਣੇ। ਤੇ ਬਸ ਆਪਾਂ ਨਾ ਆਪਣੇ ਤੋਂ ਫੋਕੀਆਂ ਫੜਾਂ ਵੱਜਦੀਆਂ ਨੇ ਕਿਸੇ ਵੀ ਗੱਲ ਦੀਆਂ ਹਨਾ। ਤੇ ਜੋ ਕੁਝ ਹੈਗਾ ਮੈਂ ਵੀਰੇ ਤੁਹਾਡੇ ਮੂਹਰੇ ਖੁੱਲੀ ਕਿਤਾਬ ਆ, ਆਪਾਂ ਕੋਈ ਕਦੇ ਕਿਸੇ ਚੀਜ਼ ਦਾ ਲੁਕੋ ਨਹੀਂ ਕੀਤਾ ਅੱਜ ਤੱਕ, ਕਦੇ ਵੀ ਕਿਸੇ ਕੋਈ ਵੀ ਗੱਲ ਦਾ ਆਪਾਂ ਤੁਹਾਡੇ ਨਾਲ ਵੀਰੇ ਕੋਈ ਲੁਕੋ ਨਹੀਂ, ਠੀਕ ਨਹੀਂ। ਜੋ ਚੀਜ਼ ਹੈਗੀ ਆ ਆਪਣੀ ਤੁਹਾਡੇ ਮੂਹਰੇ ਸ਼ਰੇਆਮ ਖੁੱਲੀ ਕਿਤਾਬ ਵਾਂਗੂ ਪਈ ਆ, ਕੋਈ ਆਪਾਂ ਫੜਾਂ ਨਹੀਂ ਮਾਰਨੀਆਂ, ਕੋਈ ਕੁਛ ਨਹੀਂ ਕਰਨਾ। ਤੇ ਬਸ ਦਿਲੋਂ ਧੰਨਵਾਦ ਆ ਸਾਰੇ ਵੀਰਾਂ ਦਾ, ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਤੁਹਾਨੂੰ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ, ਤੁਸੀਂ ਮਿਲਦੇ ਹੋ, ਇੰਨਾ ਹੱਸ ਕੇ ਪਿਆਰ ਦਿੰਦੇ ਹੋ ਤੁਸੀਂ ਵੀਰੇ, ਠੀਕ ਨੀ। ਤੇ ਕੱਲ ਵੀ ਵੀਰ ਉੱਥੇ ਕਈ ਵੀਰ ਆਏ ਸੀਗੇ ਪ੍ਰੀਤ ਵਾਲਿਆਂ ਦੇ, ਉੱਥੇ ਮਿਲੇ ਵੀ ਵੀਰੇ ਯਾਰ ਤੁਹਾਨੂੰ ਦੇਖ ਕੇ ਵੀ ਸਾਡਾ ਪਿੰਡ ਆ, ਇੱਕ ਵੀਰ ਦਾ ਕਹਿੰਦਾ ਵੀਰੇ ਸਾਡੇ ਪਿੰਡ ਦੇ ਵੀ ਕਾਫੀ ਵੀਰ ਆ ਵੀ ਜਿਹੜੇ ਤੁਹਾਨੂੰ ਅਸੀਂ ਸਾਰੇ ਜਾਣੇ ਇਕੱਠੇ ਕਹਿੰਦਾ ਫੋਲੋ ਕਰਦੇ ਆ, ਜਿਹੜਾ ਕੁਝ ਤੁਸੀਂ ਕਰਦੇ ਹੋ ਉਵੇਂ ਹੀ ਤੁਹਾਡੇ ਨਾਲ ਅਸੀਂ ਕਰਦੇ। ਦਿਲੋਂ ਧੰਨਵਾਦ ਵੀਰੇ ਉਹ ਸਾਰੇ ਵੀਰਾਂ ਦਾ, ਜਿੱਥੇ ਜਿੱਥੇ ਵੀ ਮੈਨੂੰ ਵੀਡੀਓ ਮੇਰੀ ਦੇਖਦੇ ਆ। ਚਲੋ ਜੀ ਆਪਾਂ ਨੂੰ ਨਾ ਤਾਂ ਵੀਡੀਓ ਬਾਹਲੀ ਬਣਾਉਣੀ ਆਉਂਦੀ ਆ ਹਨਾ, ਨਾ ਆਪਾਂ ਨੂੰ ਕੁਝ ਕਰਨਾ ਆਉਂਦਾ ਵੀਡੀਓ ਦੇ ਲਈ ਵੀ ਸਾਡੀ ਵੀਡੀਓ ਜ਼ਿਆਦਾ ਚੱਲੇ ਜਾਂ ਇਸ ਤਰ੍ਹਾਂ। ਤੇ ਨਾ ਆਪਾਂ ਕਦੇ ਇਸ ਚੱਕਰ ਦੇ ਵਿੱਚ ਹੈਗੇ ਆ ਵੀ ਕਦੇ ਕਿਸੇ ਨੂੰ ਕਹੀਏ ਹਨਾ ਵੀ ਸਾਡੀ ਵੀਡੀਓ ਜ਼ਿਆਦਾ ਚੱਲੋ। ਦੇਖੋ ਨਾ ਆਪਾਂ ਕਹਿਣਾ ਵੀਰੇ ਕਦੇ ਕਿ ਮੇਰਾ ਚੈਨਲ ਨੂੰ, ਨਾ ਆਪਾਂ ਵੀਰੇ ਅੱਜ ਤੱਕ ਕਦੇ ਕਿਸੇ ਨੂੰ ਕਿਹਾ ਵਾ, ਨਾ ਆਪਾਂ ਕਹਿਣਾ ਵੀਰੇ ਵੀ ਮੇਰੇ ਵੀਡੀਓ ਨੂੰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਨਾ, ਤੁਹਾਡਾ ਵੀਰਾਂ ਦਾ ਦਿਲ ਕਰੂ ਸਬਸਕ੍ਰਾਈਬ ਕਰਿਓ ਚੈਨਲ ਦੇਖਣ ਲਈ ਵੀਡੀਓ, ਜੇ ਨਹੀਂ ਕਰਦਾ ਹੋਊ ਤਾਂ ਨਾ ਕਰਿਓ, ਕੋਈ ਦਿੱਕਤ ਨਹੀਂ ਵੀਰੇ ਆਪਾਂ ਨੂੰ, ਠੀਕ ਨੀ। ਉਹ ਤੁਹਾਡੀ ਇੱਛਾ, ਜੇ ਤੁਹਾਨੂੰ ਵੀਡੀਓ ਦੇਖਣੀਆਂ ਚੰਗੀਆਂ ਲੱਗਦੀਆਂ ਹੋਣ ਤਾਂ ਕਰ ਲਓਗੇ, ਨਹੀਂ ਕਿਉਂਕਿ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਕਿਸੇ ਨੂੰ ਕਹਿ ਕੇ ਕਰਾਇਆ ਤਾਂ ਕੀ ਕਰਾਇਆ।
ਬੰਦਾ ਦਿਲੋਂ ਕਰੇ ਉਹ ਠੀਕ ਆ। ਹੁਣ ਜਿਵੇਂ ਮੈਂ ਆ, ਮੈਂ ਕਦੇ ਕਿਸੇ ਦੇ ਚੈਨਲ ਸਬਸਕ੍ਰਾਈਬ ਕੀਤਾ, ਮੇਰੇ ਦਿਲੋਂ ਉਹਨਾਂ ਨੂੰ ਦੇਖਣ ਦਾ ਦਿਲ ਕਿ ਰੋਜ਼ ਸਵੇਰੇ ਵੀਡੀਓ ਦੇਖਦਾ ਮੈਂ ਹਨਾ ਉਹਨਾਂ ਦੀਆਂ। ਜਿਵੇਂ ਸਮਝ ਲਓ ਮੈਂ ਨਾ ਜ਼ਿਆਦਾਤਰ ਵੀਡੀਓ ਮੈਂ ਦੇਖਦਾ ਰੋਸਟਡ ਵਾਲੀਆਂ, ਰੋਸਟਡ ਵੀਡੀਓ ਵੀ ਦੇਖਦਾ, ਧਰੂਵ ਰਾਠੀ ਨੂੰ ਦੇਖਦਾ, ਉਹ ਸਤਿਅਮੇਵ ਜਯਤੇ ਆਉਂਦਾ ਵਾ ਉਹਨੂੰ ਦੇਖਦਾ ਵਾਂ। ਇੱਕ ਮੁੰਡਾ ਹੋਰ ਆ ਜਿਹੜਾ ਮੋਦੀ ਉਹਨਾਂ ਨੂੰ ਰੋਸਟ, ਮੋਦੀ ਉਹਨਾਂ ਦੀ ਪੂਰੀ ਮੀਡੀਆ ਦੀ ਦਿੰਦਾ ਐਸੀ ਤੈਸੀ। ਇੱਕ ਬਰੋਟੋਮੋਟਿਵ ਵਾਲੇ ਆ, ਉਹਨਾਂ ਨੂੰ ਦੇਖਦਾ। ਆਪਣਾ ਦਿਲਪ੍ਰੀਤ ਢਿੱਲੋਂ ਹੋਣੀ ਆ ਸਟੈਂਡਰਡ ਕੰਬਾਈਨ ਵਾਲੇ, ਉਹਨਾਂ ਨੂੰ ਦੇਖਦਾ ਹਨਾ, ਉਹਦੀ ਵੀਡੀਓ ਵੀ ਦੇਖਦਾ ਹੁੰਦਾ ਪੱਕੀ। ਤੇ ਨਰਿੰਦਰ ਰਤੋਂ ਦੀ ਵੀ ਵੀਡੀਓ ਮੈਂ ਦੇਖਦਾ ਹੁੰਦਾ ਕਦੇ ਕਦੇ ਵੀ, ਦੇਖ ਹੀ ਲੈਂਦਾ ਹਨਾ, ਵੀ ਜਿੱਦਣ ਉਹਦਾ ਥੋੜਾ ਵਧੀਆ ਹੁੰਦੀ ਆ ਵੀ ਕੀ ਕੀਤਾ ਉਹਨਾਂ ਨੇ ਹਨਾ, ਉਹਦੀ ਵੀ ਦੇਖਦਾ। ਤੇ ਕਾਲੇ ਮੱਲ ਵਾਲੇ ਦੀ ਵੀ ਦੇਖ ਲੈਂਦਾ ਵਾਂ। ਤੇ ਹੋਰ ਵੀ ਕਾਫੀ ਵੀਰ ਆ। ਹਾਂ, ਉਹ PS Dhanoa, ਉਹਦਾ ਵੀ ਦੇਖਦਾ ਹੁੰਦਾ ਵੀਡੀਓ, ਠੀਕ ਆ। ਤੇ ਹੋਰ ਕਿਹੜਾ ਵਾ ਵੀਰ? ਬਾ ਖੇਤੀ ਵਾਲੇ ਦਾ ਆਹੀ ਆ। ਹਾਂ, ਅਰਪਨ ਦੀ ਵੀ ਦੇਖਦਾ ਹੁੰਦਾ, ਅਰਪਨ ਫਾਰਮਰ ਆ ਜਿਹੜਾ, ਅਰਪਨ ਬੱਸੀ, ਉਹਦੀ ਵੀ ਦੇਖ ਲੈਂਦਾ ਹੁੰਦਾ। ਸਾਡੇ ਪਿੰਡ ਦਾ ਮੁੰਡਾ ਅਕਸ਼ ਗਰੇਵਾਲ, ਉਹਦੀ ਵੀ ਦੇਖਦਾ ਵੀਡੀਓ ਪੱਕੀ। ਤੇ ਸਾਡੇ ਨਾਲ ਪਿੰਡ ਆ ਮੁੰਡੇ ਦਾ ਢੈਪੀ RC 911, ਉਹਦੀ ਵੀ ਦੇਖ ਲੈਂਦਾ ਹੁੰਦਾ ਵੀਡੀਓ।